ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਖਾਲਸਾ ਜੀ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਜਦੋਂ ਆਪਾਂ ਸ਼ਰਧਾ ਭਾਵਨਾ ਰੱਖ ਕੇ ਅਰਦਾਸ ਬੇਨਤੀ ਕਰਦੇ ਹਾਂ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਆਪਣੇ ਬੱਚੇ ਬੱਚੀਆਂ ਦੀ ਅਰਦਾਸ ਬੇਨਤੀ ਬਹੁਤ ਨੇੜੇ ਹੋ ਕੇ ਸੁਣਦੇ ਨੇ। ਕਈ ਵਾਰ ਖਾਲਸਾ ਜੀ ਜਦੋਂ ਆਪਣੀ ਅਰਦਾਸ ਬੇਨਤੀ ਨਹੀਂ ਪੂਰੀ ਹੁੰਦੀ ਤਾਂ ਉਸ ਦੇ ਪਿੱਛੇ ਕੋਈ ਨਾ ਕੋਈ ਕਮੀ ਜ਼ਰੂਰ ਰਹਿ ਜਾਂਦੀ ਹੋਵੇਗੀ, ਕਿਉਂਕਿ ਕਈ ਵਾਰ ਕਈ ਭੈਣ ਭਰਾ ਕਮੈਂਟ ਵੀ ਕਰਦੇ ਨੇ ਕਿ ਸਾਡੀ ਅਰਦਾਸ ਬੇਨਤੀ ਪੂਰੀ ਨਹੀਂ ਹੋਈ, ਪਰ ਫਿਰ ਵੀ ਤੁਸੀਂ ਹਿੰਮਤ ਨਹੀਂ ਹਾਰਨੀ, ਹਰ ਰੋਜ਼ ਪਾਠ ਕਰਨਾ ਏ ਤੇ ਅਰਦਾਸ ਬੇਨਤੀ ਕਰਨੀ ਏ। ਵਾਹਿਗੁਰੂ ਸੱਚੇ ਪਾਤਸ਼ਾਹ ਸਭਨਾਂ ਦੇ ਹੀ ਕਾਰਜ ਰਾਸ ਕਰਦੇ ਨੇ, ਸਭਨਾਂ ਤੇ ਕਿਰਪਾ ਕਰਦੇ ਨੇ। ਉਹਨਾਂ ਦੇ ਦਰ ਤੇ ਕੋਈ ਤੇ ਵੱਡਾ ਛੋਟਾ ਨਹੀਂ ਦੇਖਿਆ ਜਾਂਦਾ ਕਿ ਅਮੀਰ ਦੀ ਪਹਿਲਾਂ ਸੁਣੀ ਜਾਂਦੀ ਏ ਤੇ ਗਰੀਬ ਦੀ ਬਾਅਦ ਦੇ ਵਿੱਚ। ਉਹਨਾਂ ਨੂੰ ਸਭ ਦਾ ਫਿਕਰ ਹੁੰਦਾ ਹੈ। ਇਹ ਸਭ ਚੀਜ਼ਾਂ ਆਪਣੇ ਮਨ ਦੇ ਦਿਲ ਦੇ ਵਹਿਮ ਨੇ। ਵਾਹਿਗੁਰੂ ਸੱਚੇ ਪਾਤਸ਼ਾਹ ਦੇ ਦਰ ਤੇ ਸਭਨਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰਦੀਆਂ ਨੇ। ਅੱਜ ਦੀ ਵੀਡੀਓ ਦੇ ਵਿੱਚ ਖਾਲਸਾ ਜੀ ਇੱਕ ਪਰਿਵਾਰ ਦੀ ਹੱਡ ਬੀਤੀ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਕਿ ਕਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਚੁਪਹਿਰਾ ਸਾਹਿਬ ਕੱਟਣ ਦੇ ਨਾਲ ਉਸ ਪਰਿਵਾਰ ਦੀ ਗਰੀਬੀ ਦੂਰ ਹੋਈ, ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ। ਖਾਲਸਾ ਜੀ, ਉਸ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ, ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਖਾਲਸਾ ਜੀ, ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਉਹ ਪਰਿਵਾਰ ਦੇ ਵਿੱਚ ਇੱਕ ਮਾਤਾ ਪਿਤਾ ਸੀ, ਇੱਕ ਉਹਨਾਂ ਦਾ ਬੇਟਾ ਸੀ, ਦੋ ਬੇਟੀਆਂ ਸੀ। ਪਰ ਉਹਨਾਂ ਦੇ ਕੋਲ ਜ਼ਮੀਨ ਪਹਿਲਾਂ ਹੈਗੀ ਸੀ, ਪਰ ਜਦੋਂ ਉਹਨਾਂ ਦੇ ਜੋ ਫਾਦਰ ਸਾਹਿਬ ਸੀਗੇ, ਜੋ ਹਸਬੈਂਡ ਸੀ ਉਹ ਮਾਤਾ ਜੀ ਦੇ, ਉਹ ਸ਼ਰਾਬ ਬਹੁਤ ਪੀਂਦੇ ਸੀ, ਜਿਸ ਕਰਕੇ ਉਹਨਾਂ ਨੇ ਸਭ ਕੁਛ ਨਸ਼ਾ ਕਰਦੇ ਸੀ, ਦਾਰੂ ਪੀਂਦੇ ਸੀ, ਜਿਸ ਕਰਕੇ ਉਹਨਾਂ ਨੇ ਸਾਰੀ ਜ਼ਮੀਨ ਜਾਇਦਾਦ ਵੇਚ ਦਿੱਤੀ ਸੀ। ਉਸ ਤੋਂ ਬਾਅਦ ਦੇ ਵਿੱਚ ਘਰ ਦੇ ਹਾਲਾਤ ਕਹਿੰਦੇ ਬਹੁਤ ਮਾੜੇ ਹੋ ਗਏ ਸੀ। ਮਾਤਾ ਜੀ ਕਹਿੰਦੇ ਕਿ ਮੇਰਾ ਬੇਟਾ ਜੋ ਕਹਿੰਦੇ ਉਹ ਦਿਹਾੜੀ ਕਰਕੇ ਲੈ ਕੇ ਆਉਂਦਾ ਸੀ, ਜਿਸ ਤੇ ਸਾਡਾ ਗੁਜ਼ਾਰਾ ਚੱਲਦਾ ਸੀ। ਕਹਿੰਦੇ ਸਾਡੇ ਕੋਲ ਕਮਾਈ ਦਾ ਕੋਈ ਸਾਧਨ ਨਹੀਂ ਹੈਗਾ ਸੀ। ਕਹਿੰਦੇ ਹੌਲੀ ਹੌਲੀ ਕਰਕੇ ਬੇਟੇ ਨੂੰ ਪਲੱਸ 2 ਕਰਵਾ ਕੇ ਕਹਿੰਦੇ ਸਟੱਡੀ, ਤੇ ਉਸ ਤੋਂ ਬਾਅਦ ਅਸੀਂ ਸਕੂਲ ਤੋਂ ਵੀ ਹਟਾ ਲਿਆ ਸੀ, ਕਿਉਂਕਿ ਘਰ ਦਾ ਵੀ ਦੇਖਣਾ ਸੀ ਤੇ ਅੱਗੇ ਦੀ ਸਟੱਡੀ ਦੇ ਲਈ ਕਹਿੰਦੇ ਫੀਸ ਨਹੀਂ ਸੀ ਸਾਡੇ ਤੋਂ ਭਰ ਹੁੰਦੀ। ਇਸ ਤਰ੍ਹਾਂ ਮਾਤਾ ਜੀ ਕਹਿੰਦੇ ਕਿ ਮੈਂ ਘਰ ਦੇ ਵਿੱਚ ਦੋ ਪਸ਼ੂ ਵੀ ਰੱਖੇ ਹੋਏ ਸੀ। ਕਹਿੰਦੇ ਪਸ਼ੂਆਂ ਨੂੰ ਕਹਿੰਦੇ ਮੈਂ ਜਾ ਕੇ ਲੋਕਾਂ ਦੇ ਖੇਤਾਂ ਦੇ ਵਿੱਚੋਂ ਘਾਹ ਵਗੈਰਾ ਵੱਢ ਕੇ ਕਹਿੰਦੇ ਅਸੀਂ ਉਹ ਪਾਉਂਦੇ ਹੁੰਦੇ ਸੀ, ਜਿਸ ਦੇ ਨਾਲ ਘਰ ਦਾ ਥੋੜ੍ਹਾ ਬਹੁਤਾ ਦੁੱਧ ਪੈ ਕੇ ਰੋਟੀ ਸਬਜ਼ੀ ਦਾ ਗੁਜ਼ਾਰਾ ਚੱਲਦਾ ਸੀ। ਤੇ ਜੋ ਬੇਟਾ ਕਹਿੰਦੇ ਥੋੜ੍ਹਾ ਬਹੁਤ ਦਿਹਾੜੀ ਕਰਕੇ ਆਉਂਦਾ ਸੀ, ਉਸ ਦੇ ਨਾਲ ਘਰ ਦਾ ਹੋਰ ਕਿਤੇ ਆਉਣ ਜਾਣ ਦਾ ਖਰਚਾ ਨਿਕਲਦਾ ਸੀ। ਕਹਿੰਦੇ ਇਸ ਤਰ੍ਹਾਂ ਕਰਦੇ ਅਸੀਂ ਕਈ ਵਾਰ ਕਹਿੰਦੇ ਸਾਡੇ ਤੇ ਹਾਲਾਤ ਇਸ ਤਰ੍ਹਾਂ ਦੇ ਵੀ ਹੋਏ ਨੇ, ਇਸ ਤਰ੍ਹਾਂ ਦੇ ਵੀ ਆਏ ਨੇ ਕਿ ਸਾਡੇ ਘਰ ਦੇ ਵਿੱਚ ਰੋਟੀ ਵੀ ਨਹੀਂ ਸੀ ਪੱਕਦੀ। ਕਦੇ ਕਿਸੇ ਘਰ ਦੇ ਵਿੱਚੋਂ ਆਟਾ ਲੈ ਕੇ ਆਉਣਾ, ਕਦੇ ਅਸੀਂ 2-2 ਕਿਲੋ ਮੁੱਲ ਆਟਾ ਲਿਆ ਕੇ ਵੀ ਰੋਟੀ ਲਾਉਂਦੇ ਸੀ।
ਇਸ ਤਰ੍ਹਾਂ ਖਾਲਸਾ ਜੀ ਉਹ ਪਰਿਵਾਰ ਨੇ, ਮਾਤਾ ਜੀ ਨੇ ਦੱਸਿਆ, ਕਹਿੰਦੇ ਕਿ ਸਾਨੂੰ ਕੋਈ ਵੀ ਰਸਤਾ ਨਹੀਂ ਸੀ ਦਿਸਦਾ। ਜੇ ਅਸੀਂ ਬੇਟੀਆਂ ਵੀ ਕਹਿੰਦੇ ਵੱਡੀਆਂ ਸੀ ਬੇਟੇ ਤੋਂ, ਉਹਨਾਂ ਦੇ ਵਿਆਹ ਦਾ ਵੀ ਸਮਾਂ ਹੋ ਗਿਆ। ਕਹਿੰਦੇ ਅਸੀਂ ਸੋਚਦੇ ਸੀ ਵੀ ਕੌਣ ਰਿਸ਼ਤਾ ਲਏਗਾ, ਸਾਡੇ ਕੋਲ ਕੁਛ ਹੈ ਨਹੀਂ ਜ਼ਮੀਨ ਜਾਇਦਾਦ ਵੀ, ਤੇ ਅਸੀਂ ਵਿਆਹ ਵੀ ਕਿਵੇਂ ਕਰਾਂਗੇ। ਕਹਿੰਦੇ ਫਿਰ ਅਸੀਂ ਕਹਿੰਦੇ ਮਾਤਾ ਜੀ ਕਹਿੰਦੇ ਮੈਨੂੰ ਕੋਈ ਰਸਤਾ ਨਹੀਂ ਸੀ ਦਿਖਿਆ, ਮੈਂ ਗੁਰਦੁਆਰਾ ਸਾਹਿਬ ਜਾਣਾ ਸ਼ੁਰੂ ਕਰਤਾ। ਕਈ ਵਾਰ ਕਹਿੰਦੇ ਉੱਥੇ ਸੇਵਾ ਕਰਨੀ, ਸੇਵਾ ਕਰਕੇ ਉੱਥੋਂ ਹੀ ਲੰਗਰ ਪ੍ਰਸ਼ਾਦਾ ਮੈਂ ਲੈ ਆਉਣਾ ਤੇ ਆਪਣੇ ਬੱਚਿਆਂ ਨੂੰ ਉਹੀ ਲੰਗਰ ਪ੍ਰਸ਼ਾਦਾ ਛਕਾਉਣਾ, ਕਿਉਂਕਿ ਘਰ ਦੇ ਵਿੱਚ ਦਾਲ ਸਬਜ਼ੀ ਤੇ ਰੋਟੀ ਕਈ ਵਾਰ ਬਣਦੀ ਹੀ ਨਹੀਂ ਸੀ ਹੁੰਦੀ। ਇੰਨੇ ਮਾੜੇ ਕਹਿੰਦੇ ਹਾਲਾਤ ਹੋ ਗਏ ਸੀਗੇ। ਕਹਿੰਦੇ ਸਭ ਕੁਛ ਵੇਚ ਵੱਟਣ ਤੋਂ ਬਾਅਦ ਦੇ ਵਿੱਚ ਵੀ ਜੋ ਮਾਤਾ ਜੀ ਦਾ ਹਸਬੈਂਡ ਸੀ ਉਹ ਫਿਰ ਵੀ ਦਾਰੂ ਪੀਂਦੇ ਸੀ, ਉਹਨਾਂ ਨੂੰ ਕੋਈ ਸੁੱਧ ਬੁੱਧ ਨਹੀਂ ਸੀ ਰਹਿੰਦੀ। ਕਹਿੰਦੇ ਵੀ ਇਸ ਤਰ੍ਹਾਂ ਜਦੋਂ ਮੈਂ ਗੁਰਦੁਆਰਾ ਸਾਹਿਬ ਜਾਂਦੀ ਸੀ, ਉੱਥੇ ਸੇਵਾ ਕਰਦੀ ਸੀ ਲੰਗਰ ਪ੍ਰਸ਼ਾਦੇ ਪਕਾਉਣ ਦੀ, ਕਹਿੰਦੇ ਉੱਥੇ ਮੈਨੂੰ ਇੱਕ ਵੀ ਬਜ਼ੁਰਗ ਹੀ ਸੀਗੇ ਤੇ ਬਹੁਤ ਜ਼ਿਆਦਾ ਬਜ਼ੁਰਗ ਮਾਤਾ ਜੀ ਸੀ, ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰਦਿਆਂ ਕਹਿੰਦੇ ਕਿ ਮੈਨੂੰ ਉੱਥੋਂ ਪਤਾ ਲੱਗਦਾ ਚੁਪਹਿਰਾ ਸਾਹਿਬ ਬਾਰੇ। ਕਹਿੰਦੇ ਮੈਂ ਆਪਣਾ ਸਾਰਾ ਹੀ ਦੁੱਖ ਦੱਸਦੀ ਹਾਂ। ਕਹਿੰਦੇ ਉਹ ਸਾਰੀ ਵਾਰਤਾ ਜਦੋਂ ਸਾਂਝੀ ਕਰਦੇ ਆ, ਉਹ ਮਾਤਾ ਜੀ ਕਹਿੰਦੇ ਨੇ ਕਿ ਤੁਸੀਂ ਘਰ ਬੈਠ ਕੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਚੁਪਹਿਰਾ ਸਾਹਿਬ ਕੱਟਿਆ ਕਰੋ। ਚੁਪਹਿਰਾ ਸਾਹਿਬ ਕੱਟਣ ਦੇ ਨਾਲ ਕਹਿੰਦੇ ਸਾਰੀਆਂ ਮਨੋਕਾਮਨਾ ਅਰਦਾਸਾਂ ਪੂਰੀਆਂ ਹੁੰਦੀਆਂ ਨੇ। ਵੀ ਚੁਪਹਿਰਾ ਸਾਹਿਬ ਕੱਟਣ ਦੇ ਸਮੇਂ ਵੀ ਤੁਸੀਂ ਜੋਤ ਵੀ ਜਗਾ ਲਿਆ ਕਰੋ, ਦੇਗ ਤੁਸੀਂ ਆਰੰਭ ਵੇਲੇ ਤਿਆਰ ਕਰ ਲਓ, ਵੀ ਜੇ ਹਰ ਰੋਜ਼ ਹਰ ਐਤਵਾਰ ਕਰਨੀ ਆ ਤਾਂ ਤੁਸੀਂ ਉਸ ਤਰ੍ਹਾਂ ਵੀ ਕਰ ਸਕਦੇ ਹੋ। ਤੇ ਇਸ ਤਰ੍ਹਾਂ ਖਾਲਸਾ ਜੀ ਉਹ ਮਾਤਾ ਜੀ ਨੇ ਦੱਸਿਆ ਕਿ ਜਦੋਂ ਘਰ ਦੇ ਵਿੱਚ ਮਾਤਾ ਜੀ ਆਉਂਦੇ ਆ ਤੇ ਆਪਣੇ ਬੱਚੀਆਂ ਦੇ ਨਾਲ ਭੈਣਾਂ ਦੇ ਨਾਲ ਸਲਾਹ ਕਰਦੇ ਆ, ਤਾਂ ਉਹ ਕਹਿੰਦੇ ਕਿ ਕੋਈ ਨਾ ਆਪਾਂ ਚੁਪਹਿਰਾ ਸਾਹਿਬ ਕੱਟ ਲਾਂਗੇ। ਪਰ ਮਾਤਾ ਜੀ ਕਹਿੰਦੇ ਕਿ ਹਾਲਾਤ ਇੰਨੇ ਮਾੜੇ ਸੀ ਵੀ ਘਰ ਦੇ ਵਿੱਚ ਜੋਤ ਜਗਾਉਣ ਦੇ ਲਈ ਵੀ ਘਿਓ ਨਹੀਂ ਸੀ ਤੇ ਪੈਸਾ ਵੀ ਨਹੀਂ ਸੀ। ਜੇ ਕੋਈ 100-200 ਹੁੰਦਾ ਸੀ, ਉਹ ਇਹ ਹੁੰਦਾ ਸੀ ਵੀ ਕਈ ਵਾਰ ਜ਼ਰੂਰਤ ਪੈ ਜਾਂਦੀ ਆ, ਵੀ ਅਸੀਂ ਮੁੱਲ ਘਿਓ ਲਿਆ ਵੀ ਨਹੀਂ ਸੀ ਸਕਦੇ। ਕਹਿੰਦੇ ਅਸੀਂ ਜਦੋਂ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕੀਤਾ ਸੀ ਨਾ, ਅਸੀਂ ਬਹੁਤ ਵੈਰਾਗ ਦੇ ਵਿੱਚ ਕਹਿੰਦੇ ਮੇਰੀਆਂ ਬੇਟੀਆਂ ਨੇ, ਮਾਤਾ ਜੀ ਕਹਿੰਦੇ ਅਸੀਂ ਬਹੁਤ ਉੱਚੀ ਉੱਚੀ ਰੋ ਕੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਅਰਦਾਸ ਬੇਨਤੀ ਕੀਤੀ ਸੀ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਸਾਡੇ ਜੋ ਬੇਟਾ ਏ ਵੀ ਉਹਨੂੰ ਕੋਈ ਰਸਤਾ ਦਿਖਾਓ, ਕੋਈ ਉਹਨੂੰ ਕੰਮ ਮਿਲੇ ਜਿਸ ਦੇ ਨਾਲ ਸਾਡਾ ਗੁਜ਼ਾਰਾ ਚੱਲੇ, ਵੀ ਅੱਗੇ ਬੇਟੀਆਂ ਦੇ ਵਿਆਹ ਬਾਰੇ ਵੀ ਦੇਖਣਾ, ਵੀ ਅੱਜ ਅਸੀਂ ਜੋਤ ਨਹੀਂ ਜਗਾ ਸਕਦੇ, ਵੀ ਸਾਡੇ ਘਰ ਦੇ ਵਿੱਚ ਘਿਓ ਹੀ ਨਹੀਂ ਹੈਗਾ, ਵੀ ਸਾਡੇ ਘਰ ਦੇ ਹਾਲਾਤ ਇਸ ਤਰ੍ਹਾਂ ਦੇ ਨੇ ਕਿ ਘਿਓ ਲਿਆਉਣ ਦੇ ਲਈ ਪੈਸੇ ਵੀ ਨਹੀਂ ਹੈਗੇ। ਕਹਿੰਦੇ ਮਾਤਾ ਜੀ ਵੀ ਬਹੁਤ ਅਸੀਂ ਉਸ ਦਿਨ ਵੈਰਾਗ ਦੇ ਵਿੱਚ ਰੋ ਕੇ ਕਹਿੰਦੇ ਅਸੀਂ ਅਰਦਾਸ ਬੇਨਤੀ ਕੀਤੀ ਤੇ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕੀਤਾ। ਕਹਿੰਦੇ ਵੀ ਮੇਰੀ ਛੋਟੀ ਬੇਟੀ ਆ ਜੋ, ਮਾਤਾ ਜੀ ਕਹਿੰਦੇ ਉਹਨੇ ਹਰ ਐਤਵਾਰ ਚੁਪਹਿਰਾ ਸਾਹਿਬ ਕੱਟਣਾ, ਜੋਤ ਨਹੀਂ ਸੀ ਜਗਾਉਂਦੇ, ਨਾ ਹੀ ਦੇਗ ਤਿਆਰ ਕਰਦੇ ਸੀ। ਬਸ ਕਹਿੰਦੇ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਇਹੀ ਅਰਦਾਸ ਬੇਨਤੀ ਕੀਤੀ ਸੀ ਕਿ ਬਾਬਾ ਦੀਪ ਸਿੰਘ ਸਾਹਿਬ ਜੀ ਵੀ ਤੁਸੀਂ ਹੀ ਕਿਰਪਾ ਕਰਨੀ ਏ, ਤੁਸੀਂ ਹੀ ਉਹ ਦਿਨ ਲਿਆਉਣੇ ਨੇ ਵੀ ਜਦੋਂ ਅਸੀਂ ਜੋਤ ਵੀ ਜਗਾਇਆ ਕਰੀਏ ਤੇ ਦੇਗ ਵੀ ਤਿਆਰ ਕਰਿਆ ਕਰੀਏ।
ਇਸ ਤਰ੍ਹਾਂ ਖਾਲਸਾ ਜੀ, ਉਹ ਮਾਤਾ ਜੀ ਕਹਿੰਦੇ ਕਿ ਮੈਂ ਗੁਰਦੁਆਰਾ ਸਾਹਿਬ ਤੋਂ ਕਈ ਵਾਰ ਸੇਵਾ ਕਰਕੇ ਲੰਗਰ ਪ੍ਰਸ਼ਾਦਾ ਲੈ ਆਉਣਾ। ਕਹਿੰਦੇ ਮੇਰੀ ਬੇਟੀ ਨੇ ਹਰ ਐਤਵਾਰ ਨੂੰ ਚੁਪਹਿਰਾ ਸਾਹਿਬ ਕੱਟਣਾ, ਅਰਦਾਸ ਬੇਨਤੀ ਕਰਕੇ, ਤੇ ਜੋ ਘਰ ਦਾ ਕਹਿੰਦੇ ਛੋਟਾ ਮੋਟਾ ਕੰਮਕਾਰ ਸੀ ਅਸੀਂ ਉਹ ਵੀ ਕਰਨਾ। ਇਸ ਤਰ੍ਹਾਂ ਕਰਦਿਆਂ ਕਰਦਿਆਂ ਮਾਤਾ ਜੀ ਕਹਿੰਦੇ ਵੀ ਸਾਨੂੰ ਅਜੇ 6 ਮਹੀਨੇ ਹੁੰਦੇ ਨੇ। ਕਹਿੰਦੇ ਸਾਡੇ ਪਿੰਡ ਦੇ ਵਿੱਚੋਂ ਜਿਹੜਾ ਮੇਰੇ ਬੇਟੇ ਦਾ ਦੋਸਤ ਸੀ, ਕਹਿੰਦੇ ਉਹ ਦੁਬਈ ਗਿਆ ਹੋਇਆ ਸੀ। ਕਹਿੰਦੇ ਜਦੋਂ ਉਹ ਆਉਂਦਾ ਹੈ ਤੇ ਸਾਡੇ ਘਰ ਦੇ ਵਿੱਚ ਕਹਿੰਦੇ ਮਿਲਣ ਦੇ ਲਈ ਆਉਂਦਾ ਹੈ। ਜਦੋਂ ਮਿਲਣ ਲਈ ਆਉਂਦਾ ਤਾਂ ਕਹਿੰਦੇ ਵੀ ਬੈਠ ਕੇ ਗੱਲਾਂ ਬਾਤਾਂ ਕਰਦੇ ਆ ਮੇਰਾ ਬੇਟਾ ਤੇ ਉਹਦਾ ਜਿਹੜਾ ਦੋਸਤ ਹੁੰਦਾ ਹੈ, ਕੋਲ ਹੀ ਕਹਿੰਦੇ ਅਸੀਂ ਬੈਠੇ ਹੁੰਦੇ ਆ ਤੇ ਉਹ ਘਰ ਦੇ ਹਾਲਾਤ ਦੇਖਦਾ। ਇੱਕ ਹੀ ਕਮਰਾ ਹੁੰਦਾ ਜਿਸ ਦੇ ਵਿੱਚ ਸਾਰਾ ਕੁਝ ਮਾਤਾ ਜੀ ਕਹਿੰਦੇ ਹੁੰਦਾ, ਗੈਸ ਚੁੱਲ੍ਹਾ ਵੀ, ਬੈੱਡ ਵੀ, ਸਭ ਕੁਝ। ਉੱਥੇ ਹੀ ਕਹਿੰਦੇ ਗਰਮੀ ਸਰਦੀ ਸਾਡਾ ਗੁਜ਼ਾਰਾ ਹੁੰਦਾ ਸੀ। ਕਹਿੰਦੇ ਜਦੋਂ ਬੈਠ ਕੇ ਸਾਰੀ ਗੱਲਬਾਤ ਕਰਦਾ ਤਾਂ ਉਹ ਮੇਰੇ ਬੇਟੇ ਨੂੰ ਕਹਿ ਦਿੰਦਾ ਕਿ ਮੈਂ ਤੈਨੂੰ ਬਾਹਰ ਲੈ ਜਾਂਦਾ ਦੁਬਈ, ਜੋ ਵੀ ਖਰਚਾ ਆਵੇਗਾ ਉਹ ਮੈਂ ਭਰ ਲਾਂਗਾ, ਤੂੰ ਜਦੋਂ ਹੋਏ ਪੈਸੇ ਮੈਨੂੰ ਦੇ ਦੇ। ਕਹਿੰਦੇ ਮਾਤਾ ਜੀ ਵੀ ਸਾਨੂੰ 6 ਮਹੀਨੇ ਹੀ ਹਜੇ ਹੋਏ ਸੀ ਚੁਪਹਿਰਾ ਸਾਹਿਬ ਕੱਟਦੇ, ਅਰਦਾਸ ਬੇਨਤੀ ਕਰਦਿਆਂ। ਕਹਿੰਦੇ ਜੋ ਉਹ ਦੋਸਤ ਹੁੰਦਾ ਮੇਰੇ ਬੇਟੇ ਦਾ, ਉਹਨੂੰ ਇਸ ਤਰ੍ਹਾਂ ਕਹਿੰਦਾ ਤੇ ਮੇਰਾ ਬੇਟਾ ਕਹਿੰਦਾ ਵੀ ਠੀਕ ਏ, ਵੀ ਜੇ ਤੂੰ ਕਰ ਦੇ ਤੇਰਾ ਬਹੁਤ ਧੰਨਵਾਦ, ਵੀ ਮੈਂ ਤੇਰੇ ਸਾਰੇ ਹੀ ਪੈਸੇ ਪਹਿਲਾਂ ਮੋੜ ਦਾਂਗਾ, ਫਿਰ ਮੈਂ ਆਪਣਾ ਕੰਮ ਘਰ ਦਾ ਕਰਾਂਗਾ। ਇਸ ਤਰ੍ਹਾਂ ਕਰਕੇ ਉਹ ਵੀ ਜੋ ਆਇਆ ਸੀਗਾ ਵੀਰ ਖਾਲਸਾ ਜੀ, ਉਹਨੇ ਕਿਹਾ ਵੀ ਕੋਈ ਗੱਲ ਨਹੀਂ, ਪੈਸੇ ਦੀ ਕੋਈ ਗੱਲ ਨਹੀਂ, ਮੈਂ ਤੈਨੂੰ ਨਾਲ ਹੀ ਲੈ ਜਾਣਾ। ਇਸ ਤਰ੍ਹਾਂ ਕਰਦਿਆਂ ਖਾਲਸਾ ਜੀ, ਉਹ ਮਾਤਾ ਜੀ ਕਹਿੰਦੇ ਕਿ ਜਿਹੜਾ ਬੇਟਾ ਆਇਆ ਸੀ ਉਹਨੇ ਮੇਰੇ ਬੇਟੇ ਦਾ ਵੀਜ਼ਾ ਲਗਵਾ ਕੇ ਕਹਿੰਦੇ ਆਪਣੇ ਨਾਲ ਹੀ ਕਹਿੰਦੇ ਮਹੀਨੇ ਡੇਢ ਦੇ ਵਿੱਚ ਬਾਹਰ ਲੈ ਗਿਆ। ਜਦੋਂ ਕਹਿੰਦੇ ਮੇਰਾ ਬੇਟਾ ਦੁਬਈ ਬਾਹਰ ਚਲਾ ਜਾਂਦਾ ਏ, ਕਹਿੰਦੇ ਉੱਥੇ ਜਾ ਕੇ ਮਿਹਨਤ ਕਰਕੇ ਉਹਦੇ ਵੀ ਪੈਸੇ ਮੋੜਦਾ ਏ, ਹੌਲੀ ਹੌਲੀ ਕਰਕੇ ਸਾਨੂੰ ਜੋ ਪੈਸੇ ਭੇਜਦਾ ਏ, ਕਹਿੰਦੇ ਅਸੀਂ ਸਾਲ ਕੁ ਥੋੜ੍ਹੇ ਥੋੜ੍ਹੇ ਪੈਸੇ ਜੋੜ ਕੇ ਘਰ ਦੇ ਵਿੱਚ ਵੀ ਕਿਤੇ ਪਸ਼ੂਆਂ ਦੇ ਦੁੱਧ ਤੋਂ ਪੈਸੇ ਜੋੜ ਕੇ ਮਾਤਾ ਜੀ ਕਹਿੰਦੇ ਕਈ ਵਾਰ ਕਿਸੇ ਦਾ ਕੰਮ ਕਰ ਆਉਣਾ ਮੈਂ, ਉੱਥੋਂ ਦੋ ਚਾਰ ਪੈਸੇ ਬਣ ਜਾਣੇ, ਸਭ ਕਹਿੰਦੇ ਜੋੜ ਕੇ ਅਸੀਂ ਆਪਣੀ ਵੱਡੀ ਬੇਟੀ ਦਾ ਜਿੰਨਾ ਕੁ ਗੁਜ਼ਾਰਾ ਸਾਡਾ ਸੀ ਅਸੀਂ ਉਸ ਹਿਸਾਬ ਦਾ ਰਿਸ਼ਤਾ ਲੱਭ ਕੇ ਵਿਆਹ ਕੀਤਾ। ਕਹਿੰਦੇ ਜਦੋਂ ਬੇਟਾ ਬਾਹਰ ਚਲਾ ਜਾਂਦਾ ਹੈ, ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਕਹਿੰਦੇ ਹੌਲੀ ਹੌਲੀ ਕਰਕੇ ਘਰ ਦੇ ਹਾਲਾਤ ਠੀਕ ਹੁੰਦੇ ਨੇ, ਅਸੀਂ ਜੋਤ ਵੀ ਜਗਾਉਣੀ ਸ਼ੁਰੂ ਕਰ ਦਿੰਦੇ ਹਾਂ। ਹਰ ਐਤਵਾਰ ਕਹਿੰਦੇ ਚੁਪਹਿਰਾ ਸਾਹਿਬ ਕੱਟਦੇ ਹਾਂ, ਦੇਗ ਵੀ ਤਿਆਰ ਕਰਦੇ ਹਾਂ। ਇਸ ਤਰ੍ਹਾਂ ਕਰਕੇ ਖਾਲਸਾ ਜੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਸਦਕਾ ਮਾਤਾ ਜੀ ਕਹਿੰਦੇ ਕਿ ਸਾਡਾ ਜੋ ਬੇਟਾ ਸੀ ਉਹ ਬਾਹਰ ਗਿਆ। ਕਹਿੰਦੇ ਬਾਹਰ ਜਾਣ ਤੋਂ ਬਾਅਦ ਦੇ ਵਿੱਚ ਹੀ ਦੋਨਾਂ ਭੈਣਾਂ ਦੇ ਇੱਕ ਪਹਿਲਾਂ ਵੱਡੀ ਦਾ ਕਰਕੇ ਫਿਰ ਛੋਟੀ ਦਾ ਵਿਆਹ ਕੀਤਾ। ਕਹਿੰਦੇ ਹੁਣ ਸਾਡੇ ਘਰ ਦੇ ਵਿੱਚ ਕਹਿੰਦੇ ਅਸੀਂ ਛੋਟਾ ਜਿਹਾ ਘਰ ਪਾਇਆ, ਇੱਕ ਕੋਠੀ ਟਾਈਪ। ਕਹਿੰਦੇ ਜੋ ਮੇਰਾ ਬੇਟਾ ਸੀ ਉਹਨੂੰ ਬਹੁਤ ਲੋਕ ਤਾਨੇ ਮਿਹਣੇ ਮਾਰਦੇ ਸੀ ਕਿ ਜ਼ਮੀਨ ਨਹੀਂ ਹੈਗੀ, ਤੂੰ ਦਿਹਾੜੀ ਕਰਦਾ, ਤੈਨੂੰ ਕੋਈ ਰਿਸ਼ਤਾ ਨਹੀਂ ਹੋਣਾ। ਕਹਿੰਦੇ ਬੇਟੇ ਨੂੰ ਵੀ ਬਹੁਤ ਵਧੀਆ ਰਿਸ਼ਤਾ ਹੋਇਆ। ਕਹਿੰਦੇ ਹੁਣ ਸਾਡਾ ਪਰਿਵਾਰ ਬਹੁਤ ਖੁਸ਼ ਹੈ, ਬਹੁਤ ਵਧੀਆ। ਇਸ ਤਰ੍ਹਾਂ ਖਾਲਸਾ ਜੀ ਮਾਤਾ ਜੀ ਨੇ ਦੱਸਿਆ, ਉਹ ਪਰਿਵਾਰ ਨੇ ਦੱਸਿਆ ਕਿ ਕਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਹੋਈ।
ਤੇ ਸਾਡੇ ਘਰ ਦੇ ਹਾਲਾਤ ਠੀਕ ਹੋਏ। ਸਾਡੇ ਬੇਟੇ ਨੂੰ ਉਹ ਜੋ ਬੇਟਾ ਆਇਆ ਸੀ ਉਹ ਬਾਹਰ ਲੈ ਗਿਆ ਤੇ ਅੱਜ ਵੀ ਕਹਿੰਦੇ ਸਾਡਾ ਬੇਟਾ ਛੁੱਟੀ ਤੇ ਆਉਂਦਾ ਹੈ 2-3 ਮਹੀਨਿਆਂ ਤੇ ਦੁਬਈ ਦੇ ਵਿੱਚ ਹੀ ਏ। ਕਹਿੰਦੇ ਜਿਹੜਾ ਸਾਨੂੰ ਪਰਿਵਾਰ ਮਿਲਿਆ ਹੈ, ਮੇਰੇ ਬੇਟੇ ਦੇ ਜੋ ਸਹੁਰੇ ਨੇ ਉਹ ਵੀ ਬਹੁਤ ਵਧੀਆ ਪਰਿਵਾਰ ਮਿਲਿਆ ਹੈ। ਹੁਣ ਕਹਿੰਦੇ ਮੇਰੀ ਨੂੰਹ ਚੁਪਹਿਰਾ ਸਾਹਿਬ ਕੱਟਦੀ ਏ, ਜੋਤ ਜਗਾਉਂਦੀ ਏ। ਕਹਿੰਦੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਬਹੁਤ ਕਿਰਪਾ ਹੈ ਸਾਡੇ ਤੇ। ਖਾਲਸਾ ਜੀ, ਇਹ ਸੀ ਉਸ ਪਰਿਵਾਰ ਦੀ, ਉਸ ਵੀਰ ਦੀ ਹੱਡ ਬੀਤੀ ਕਿ ਕਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਦੇ ਸਦਕਾ ਉਹਨਾਂ ਦੇ ਸਾਰੇ ਹੀ ਕਾਰਜ ਸਿੱਧ ਹੋਏ। ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਮਾਤਾ ਜੀ ਦੱਸਦੇ ਕਿ ਸਾਡੇ ਘਰ ਦੀ ਗਰੀਬੀ ਦੂਰ ਹੋਈ। ਖਾਲਸਾ ਜੀ, ਇਹ ਸੀ ਅੱਜ ਦੀ ਹੱਡ ਬੀਤੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜਰੂਰ ਕਰਿਆ ਕਰੋ। ਖਾਲਸਾ ਜੀ, ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਰਬੱਤ ਦਾ ਭਲਾ ਕਰਨਾ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਸਾਰੇ ਹੀ ਭੈਣ ਭਰਾਵਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਾਰੀਆਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।